ਕਹੂੰ ਫੂਲ ਰਾਜਾ ਹੋਇ ਬੈਠਾ। ਕਹੂੰ ਫੂਲ, ਫੂਲ ਤੇ ਵਿਸਰਾਮ ਦੇਣਾ ਆ, ਫੂਲ ਤੇ ਰੁਕਣਾ ਆ। ਰਾਜਾ ਹੋਵੈ ਬੈਠਾ, ਇਹਨੂੰ ਹਵੈ ਬੈਠਾ ਨਹੀਂ ਕਹਿਣਾ, ਇਹਦਾ ਉਚਾਰਨ ਆ ਹੋਵੈ ਬੈਠਾ। ਹਾਹੇ ਨੂੰ ਔਂਕੜ ਲਾ ਕੇ ਐੜੇ ਨੂੰ ਦਲਾਵਾਂ, ਇਦਾਂ ਇਹਦਾ ਉਚਾਰਨ ਹੋਵੇਗਾ, ਹੋਵੈ ਬੈਠਾ। ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਇਹਦਾ ਧਿਆਨ ਦੇਣਾ ਸੰਗਤ ਜੀ, ਕਹੂੰ ਸਿਮਟ ਇੱਥੇ ਵਿਸਰਾਮ ਆ, ਪਰ ਆਪਾਂ ਵਿਸਰਾਮ ਇਹਦਾ ਲਾਉਂਦੇ ਆ ਕਹੂੰ ਸਿਮਟ ਭਇਓ ਤੇ, ਭਇਓ ਤੇ ਵਿਸਰਾਮ ਨਹੀਂ, ਸਿਮਟ ਤੇ ਰੁਕਣਾ ਆ। ਸ਼ੰਕਰ ਇਕੈਠਾ, ਇਕੇਠਾ ਨਹੀਂ ਕਹਿਣਾ, ਇਕੈਠਾ। ਈੜੀ ਸਿਹਾਰੀ, ਕੱਕੇ ਦਲਾਵਾ ਤੇ ਠੱਠੇ ਕੰਨਾ, ਇਕੈਠਾ। ਸਿਗਰੀ ਸ੍ਰਿਸ਼ਟ ਦਿਖਾਏ ਅਚੰਭਵ। ਸਿਗਰੀ ਕਹਿਣਾ ਆ, ਸਿਗਰੀ ਸ੍ਰਿਸ਼ਟ, ਇੱਥੇ ਵਿਸਰਾਮ ਆ, ਸ੍ਰਿਸ਼ਟ ਨਹੀਂ ਕਹਿਣਾ, ਸ੍ਰਿਸ਼ਟ ਕਹਿਣਾ ਆ। ਭਾਵ ਕਿ ਪੈਰ 'ਚ ਬਿੰਦੀ ਨਹੀਂ ਲਾਉਣੀ ਸੱਸੇ ਦੇ। ਦਿਖਾਏ ਅਚੰਭਵ, ਦਿਖਾਏ ਨਹੀਂ ਕਹਿਣਾ, ਦਿਖਾਏ, ਦੱਦੇ ਨੂੰ ਸਿਹਾਰੀ ਲੱਗੀ ਹੋ ਹੋਣ ਕਰਕੇ ਇਹਨੂੰ ਉਚਾਰਨ ਕਰਨਾ ਆ। ਦਿਖਾਏ ਅਚੰਭਵ, ਅਚੰਭਵ ਇਦਾਂ ਉਚਾਰਨ ਕਰਨਾ ਆ। ਆਦ ਜੁਗਾਦ ਸਰੂਪ ਸੋਯੰ ਭਵ। ਆਦ ਜੁਗਾਦ, ਆਦ ਕਹਿ ਕੇ ਜੁਗਾਦ ਇੱਥੇ ਵਿਸਰਾਮ ਦੇਣਾ ਆ। ਸਰੂਪ ਸੋਯੰ ਭਵ, ਇਹ ਇਹ ਜਿਹੜਾ ਸੋਯੰ ਭਵ ਆ, ਇਹਦਾ ਉਚਾਰਨ ਇਸ ਤਰ੍ਹਾਂ ਹੀ ਕਰਨਾ ਆ, ਸੋਯੰ ਭਵ ਇਦਾਂ ਉਚਾਰਨ ਕਰਨਾ ਹੈ ਜੀ।